ਇੱਕੋ ਰਾਤ ਟੁੱਟੇ ਸੱਤ ਅੱਠ ਦੁਕਾਨਾਂ ਦੇ ਤਾਲੇ, ਠੰਡੇ ਦੇ ਕੈਨ ਵੀ ਲੈ ਗਏ ਚੋਰ, ਸੀਸੀਟੀਵੀ ਵੀ ਆਈ ਸਾਹਮਣੇ, ਦੁਕਾਨਦਾਰਾਂ ਦਾ ਫੁੱਟਿਆ ਗੁੱਸਾ। ਚੋਰੀ ਦੀਆਂ ਘਟਨਾਵਾਂ ਸਬੰਧੀ ਜਾਣਕਾਰੀ ਦਿੰਦੇ ਹੋਏ ਸੁਰਿੰਦਰ ਮਹਾਜਨ ਨੇ ਦੱਸਿਆ ਕਿ ਉਹਨਾਂ ਦੀ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਗੇਟ ਦੇ ਸਾਹਮਣੇ ਸਨਰਾਈਜ਼ ਬੇਕਰੀ ਹੈ। ਬੀਤੀ ਰਾਤ ਚੋਰਾਂ ਵੱਲੋਂ ਉਹਨਾਂ ਦੀ ਦੁਕਾਨ ਦੇ ਜਿੰਦਰੇ ਤੋੜ ਕੇ ਗੱਲੇ ਵਿੱਚ ਪਏ ਕਰੀਬ 22,000 ਰੁਪਏ ਦੀ ਨਕਦੀ ਅਤੇ ਫਰਿੱਜ ਵਿੱਚੋਂ ਕੋਲਡ ਡਰਿੰਕ ਦੇ ਕੈਨ ਚੋਰੀ ਕਰਕੇ ਲੈ ਗਏ। ਦੂਸਰੀ ਚੋਰੀ ਦੀ ਘਟਨਾ ਸਬੰਧੀ ਗੁਰਦੇਵ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਵੀ ਗੇਟ ਦੇ ਨਜ਼ਦੀਕ ਗੋਪੀ ਖਲ ਫੀਡ ਸਟੋਰ ਦੀ ਦੁਕਾਨ ਹੈ ਅਤੇ ਬੀਤੀ ਰਾਤ ਚੋਰਾਂ ਵੱਲੋਂ ਉਹਨਾਂ ਦੀ ਦੁਕਾਨ ਦੇ ਜਿੰਦਰੇ ਤੋੜ ਕੇ ਗੱਲੇ ਵਿੱਚ ਪਏ ਕਰੀਬ 5000 ਰੁਪਏ ਚੋਰੀ ਕਰਕੇ ਲੈ ਗਏ। ਇਸ ਤੋਂ ਇਲਾਵਾ ਚੋਰਾਂ ਵੱਲੋਂ ਜੇ ਐਸ ਬੁਲਾਰਿਆ ਪੈਲੇਸ ਦੇ ਦਫ਼ਤਰ, ਸੁਭਾਸ਼ ਮਾਰਬਲ ਸਟੋਰ, ਕਿਸਾਨ ਸੇਵਾ ਕੇਂਦਰ, ਕੀਟਨਾਸ਼ਕ ਦਵਾਈਆਂ ਦੀ ਦੁਕਾਨ, ਸਾਹਿਲ ਟੀ ਸਟਾਲ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਜਦਕਿ ਇੱਕ ਮੈਡੀਕਲ ਸਟੋਰ ਦੇ ਜਿੰਦਰੇ ਤੋੜ ਕੇ ਚੋਰੀ ਦੀ ਅਸਫਲ ਕੋਸ਼ਿਸ਼ ਕੀਤੀ ਗਈ। ਵਰਣਨਯੋਗ ਹੈ ਕਿ 2 ਦਿਨ ਪਹਿਲਾਂ ਵੀ ਕਲਾਨੌਰ 'ਚ ਚੋਰਾਂ ਵੱਲੋਂ ਇੱਕ ਰਾਤ ਵਿੱਚ ਹੀ ਤਿੰਨ ਦੁਕਾਨਾਂ 'ਚ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਸੀ। ਚੋਰੀ ਦੀਆਂ ਘਟਨਾਵਾਂ ਸਬੰਧੀ ਪੁਲਿਸ ਥਾਣਾ ਕਲਾਨੌਰ ਵਿਖੇ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਦੁਕਾਨਦਾਰਾਂ ਅਤੇ ਆਮ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਚੋਰਾਂ ਨੂੰ ਕਾਬੂ ਕਰਕੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਰਾਤ ਦੇ ਸਮੇਂ ਪੁਲਿਸ ਗਸ਼ਤ ਤੇਜ਼ ਕੀਤੀ ਜਾਵੇ ਤਾਂ ਜੋ ਚੋਰੀ ਦੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ। ਉੱਥੇ ਹੀ ਐਸਐਚਓ ਸਾਹਿਲ ਪਠਾਨੀਆਂ ਦਾ ਕਹਿਣਾ ਹੈ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਕੁਝ ਨੌਜਵਾਨਾਂ ਨੂੰ ਹਿਰਾਸਤ ਵਿੱਚ ਲਿਆ ਹੈ ਅਤੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। ਬਿਊਰੋ, sab da sanjha TV।
ਹਾਂਜੀ, ਇੱਕ ਨਾ ਆਪਣਾ ਦਰਖਾਸਤ ਆਈ ਹੈ ਜੀ, ਰਾਤੀ ਦੁਕਾਨਾਂ ਦੀ ਚੋਰੀ ਹੋਈ ਹੈ। ਉਹਦੇ ਆਪਾਂ ਸੀਸੀਟੀਵੀ ਕੈਮਰੇ ਚੈੱਕ ਕੀਤੀ ਆ ਤੇ ਆਪਾਂ ਦੋ ਤਿੰਨ ਬੰਦੇ ਡਿਟੇਨ ਵੀ ਕੀਤੇ ਆ ਤੇ ਉਹਨਾਂ ਕੋਲ ਆਪਾਂ ਇਹ ਪੁੱਛਗਿੱਛ ਚੱਲਦੀ ਪਈ ਹੈ ਤੇ ਜਲਦੀ ਮਤਲਬ ਜਿਹੜੇ ਅੱਗੇ ਦਾ ਪੂਰਾ ਜਿਹੜਾ ਨੈਕਸਸ ਹੈਗਾ ਵਾ, ਉਹ ਆਪਾਂ ਫੜਨ ਚ ਕਾਬੂ ਹੋਵਾਂਗੇ।
ਇਹਦੇ ਵਿੱਚ ਕੋਈ ਚੋਰ ਚਾਰ ਫੜਿਆ ਕੋਈ?
ਹਾਂਜੀ, ਇਹ ਫੜੇ, ਦੋ ਫੜੇ ਜੀ ਅਜੇ ਤੇ ਉਹਨਾਂ ਦੀ ਪੁੱਛਗਿੱਛ ਚੱਲਦੀ ਪਈ ਹੈ।
ਉਹਨਾਂ ਦੇ ਕੋਈ ਪਹਿਲਾਂ ਵੀ ਮੁਕੱਦਮਾ ਦਰਜ ਸੀ ਉਹਨਾਂ ਦਾ?
ਪਹਿਲਾਂ ਹੈਗਾ ਜੀ, ਮੁਕੱਦਮਾ ਦਾ ਦਰਜ ਹੈਗਾ ਵਾ। ਆਪਣੇ ਇਨਵੈਸਟੀਗੇਸ਼ਨ ਵਿੱਚ ਚੱਲਦੀ ਪਈ ਹੈ, ਇਨਵੈਸਟੀਗੇਸ਼ਨ ਦਾ ਪਾਰਟ ਆ। ਬਾਕੀ ਫਰਦਰ ਜੋ ਵੀ ਰਿਕਵਰੀ ਹੋਏਗੀ, ਤੁਹਾਨੂੰ ਸ਼ੇਅਰ ਕਰਾਂਗੇ।
ਰਾਤ ਜਿਹੜੀ ਪਿੱਛੇ ਲੰਘੀ ਆ, ਕਲਾਨੌਰ 'ਚ ਘੱਟੋ ਘੱਟ 11-12 ਦੁਕਾਨਾਂ ਦੀ ਇੱਥੇ ਚੋਰੀ ਹੋ ਗਈ ਦੀ ਹੈ। ਇੰਨਾ ਗੁੰਡਾ ਰਾਜ ਤੇ ਇੰਨੀਆਂ ਚੋਰੀਆਂ ਵੱਧ ਚੁੱਕੀਆਂ ਨੇ ਤੇ ਪੁਲਿਸ ਜਿਹੜੀ ਆਪਣੇ ਵੱਲੋਂ ਐ ਆਂਦੀ ਹੈ ਵੀ ਅਸੀਂ ਸਾਰੇ ਪੰਜਾਬ ਨੂੰ ਸਾਫ਼ ਕਰ ਦੇਣ ਲੱਗੇ ਆ ਜੀ, ਅਸੀਂ ਗੁੰਡਾਗਰਦੀ ਮੁਕਾ ਦੇਣ ਲੱਗੇ ਆ, ਅਸੀਂ ਆਪਣਾ ਨਸ਼ਾ ਮੁਕਾ ਦੇਣ ਲੱਗੇ ਆ। ਪਰ ਅੱਜ ਦੀ ਰਾਤ ਜਿਹੜੀ ਲੰਘੀ ਹੈ ਕਿ 11 ਚੋਰੀਆਂ ਕੱਲੇ ਕਲਾਨੌਰ ਦੇ ਵਿੱਚ, 11 ਦੁਕਾਨਾਂ ਟੁੱਟੀਆਂ ਨੇ। ਜੋ ਇੱਥੇ ਹਾਲਾਤ ਆ, ਕਦੀ ਕੋਈ ਪੁਲਿਸ ਵਾਲਾ ਨਹੀਂ ਲੱਭਾ ਰਾਤ ਨੂੰ, ਕਦੇ ਕੋਈ ਗਸ਼ਤ ਕਰਦਾ ਕੋਈ। ਤੇ ਜਦੋਂ ਪੁਲਿਸ ਵਾਲਿਆਂ ਨਾਲ ਗੱਲ ਕੋਈ ਕਰੀਏ ਤਾਂ ਉਹ ਆਂਹਦੇ ਨੇ ਸਾਡੇ ਕੋਲ ਪੁਲਿਸ ਹੀ ਹੈ ਨੀ ਗੀ। ਤੇ ਸਰਕਾਰਾਂ ਇੱਕ ਬੰਨੇ ਕਹੀ ਜਾਂਦੀਆਂ ਨੇ ਅਸੀਂ ਸਾਰਾ ਕੁਝ ਠੀਕ ਕਰ ਦੇਣ ਲੱਗੇ ਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਸਰਕਾਰਾਂ ਨੂੰ ਬੇਨਤੀ ਹੈ ਵੀ ਇਹ ਜਿਹੜੇ ਗੁੰਡਿਆਂ ਨੇ ਇੰਨੀਆਂ ਦੁਕਾਨਾਂ ਤੋੜੀਆਂ, ਇੱਕ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਇਹ ਲੱਭੇ ਜਾਣ ਵੀ ਇਹ ਗੁੰਡੇ ਹੈ ਕਿਹੜੇ ਨੇ ਜਿਨ੍ਹਾਂ ਨੇ ਐਡੀ ਵੱਡੀ ਦਿਲਬਦਨੀ ਕਰਕੇ ਇੱਕ ਰਾਤ 'ਚ 11 ਚੋਰੀਆਂ ਕੀਤੀਆਂ ਨੇ। ਇਹ ਕਲਾਨੌਰ ਦਾ ਇਹ ਹਾਲਾਤ ਹੋ ਗਏ ਨੇ ਵੀ ਲੋਕੀ ਘਰਾਂ ਦੇ ਵਿੱਚ ਵੀ ਵਿਚਾਰੇ ਸਹਿਮ ਦਾ ਮਾਹੌਲ ਬਣ ਗਿਆ ਵੀ ਅਸੀਂ ਘਰਾਂ 'ਚ ਰਹਿਣਾ ਕਿੱਦਾਂ ਵਾ। ਇਹ ਸਰਕਾਰਾਂ ਨੂੰ ਸੋਚਣਾ ਪਏਗਾ, ਲੋਕਾਂ ਦੀ ਰਾਖੀ ਸਰਕਾਰਾਂ ਦਾ ਫਰਜ਼ ਬਣਦਾ, ਪੁਲਿਸ ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਲੋਕਾਂ ਦੀ ਰਾਖੀ ਵਾਸਤੇ ਆਪਣਾ ਜਿਹੜੇ ਵੀ ਉਹਨਾਂ ਦੀ ਮਸ਼ੀਨਰੀ ਹੈ, ਉਹ ਪੂਰੀ ਇਸ ਕੰਮ ਤੇ ਲਾਈ ਜਾਵੇ।
ਹਾਂਜੀ।
ਸਨਰਾਈਜ਼ ਬੇਕਰੀ ਕਲਾਨੌਰ, ਡਾਕਟਰ ਸੁੰਦਰ ਮਹਾਜਨ, ਕਲਾਨੌਰ। सुबह 4 बजे हमारे घर गए थे बिट्टू फीड वाला, उन्होंने बताया कि आपका जंदरा खुला है, शटर खुला है, आके देखो क्या हुआ है। सुबह आए, आके खुला देखा, दुकान देखा, खलारा पड़ा हुआ है सब। ਆਲੇ ਦੁਆਲੇ ਚਾਹ ਕੀ 10 ਚੋਰੀ ਹੋਈ ਹੈ।
ਨੁਕਸਾਨ ਕੀ ਹੋਇਆ?
ਨੁਕਸਾਨ ਦੁਕਾਨ ਚੋਂ ਗੱਲੇ ਵਿੱਚੋਂ ਖੋਲਿਆ, ਉਹ 22,930 ਰੁਪਏ ਲੈ ਗਏ।
ਅੱਛਾ, ਹੋਰ ਕੋਈ ਨੁਕਸਾਨ ਹੋਇਆ?
ਉਹ ਕੈਨ ਕੂਨ ਲੱਗੇ ਪੀਣ ਵਾਸਤੇ।
ਕੋਲਡ ਡਰਿੰਕ ਵਾਲੇ?
ਕੈਨ, ਬਾਕੀ ਠੀਕ ਠਾਕ ਸਭ।
ਅੱਛਾ, ਥਾਣੇ ਰਿਪੋਰਟ ਕੀਤੀ?
ਥਾਣੇ ਰਿਪੋਰਟ ਸੁਬਾਹ ਗਏ ਥੇ ਥਾਣੇ में, कोई SI Vaishno Das ji आए थे, ਮੌਕਾ ਵੇਖ ਗਏ।
ਅੱਛਾ, ਚਲੋ, ਕੋਈ ਮੰਗ ਕਰਦੇ ਕੋਈ?
ਹੈਂ?
ਕੋਈ ਮੰਗ ਕਰਦੇ ਪ੍ਰਸ਼ਾਸਨ ਨੂੰ?
ਉਹਨਾਂ ਪ੍ਰਸ਼ਾਸਨ ਨੂੰ ਕਿਹਾ ਕਿ ਮੈਂ ਆਪਣਾ ਸਾਡੇ FIR ਦਰਜ ਕਰੋ ਕਿ ਇਹਦਾ ਹੱਲ ਹੋਣਾ ਚਾਹੀਦਾ। ਸ਼ਹਿਰ ਵਿੱਚ 2-4 ਦਿਨ ਬਾਅਦ ਚੋਰੀ ਹੁੰਦੀ ਰਹਿੰਦੀ ਹੈ, ਇਹ ਕੰਮ ਬੰਦ ਹੋਣਾ ਚਾਹੀਦਾ ਹੈ।
ਚਲੋ ਠੀਕ।
ਅੰਕੁਰ ਆਏ ਜੀ।
ਕੀ ਹੋਇਆ ਭਾਈ?
ਪਰ ਚੋਰੀ ਸਵੇਰੇ ਤਕਰੀਬਨ ਕੋਈ 3 ਕੁ ਵਜੇ ਨਾਲ ਸਾਡੀ ਚੋਰੀ ਹੋਈ ਹੈ। ਕੋਈ ਸਾਡੇ ਕੋਲ ਘਰ ਕੋਈ 5 ਕੁ ਵਜੇ ਕੋਈ ਸਾਡੇ ਕੋਲ ਆਇਆ ਸੀ ਕਿ ਤੁਹਾਡੇ ਜਿਹੜੇ ਦੁਕਾਨ ਦੇ ਜਿਹੜੇ ਜੰਦਰੇ ਟੁੱਟੇ ਹੋਏ ਨੇ ਤੇ ਦੁਕਾਨ ਦਾ ਸ਼ਟਰ ਖੁੱਲਿਆ ਹੋਇਆ ਤੇ ਤੁਸੀਂ ਆ ਕੇ ਵੇਖੋ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਭਾਜੀ ਸਾਡਾ ਕੋਈ 30,000 ਰੁਪਏ ਦਾ ਹੋਇਆ ਤੇ ਬਾਕੀ ਅਸੀਂ ਬਾਅਦ ਚੋਂ ਵੇਖਿਆ ਸੀਸੀਟੀਵੀ ਕੈਮਰੇ ਖੋਲੇ ਨੇ ਆਪਣੇ, ਉਹਦੇ ਵਿੱਚੋਂ ਕੋਈ ਫਰਿੱਜਾਂ ਚੋਂ ਕੈਨ ਕੂਨ ਚੁੱਕ ਕੇ ਲੈ ਗਏ ਨੇ। ਉਹ ਆਪਣੀ ਪੂਰੀ ਤਸੱਲੀ ਨਾਲ ਆਏ ਨੇ, ਕੋਈ ਉਹਨਾਂ ਨੂੰ ਕੋਈ ਡਰ ਨਹੀਂ ਹੈਗਾ ਕਿਸੇ ਚੀਜ਼ ਦਾ। ਆਰਾਮ ਨਾਲ ਉਹ ਚੋਰੀ ਕਰਕੇ ਗਏ ਨੇ।
ਕਿੰਨੇ ਬੰਦੇ?
ਬੰਦਾ ਇੱਕ ਹੀ ਸੀ ਉਹ।